ਕੋਈ ਬਣਕੇ ਦਿਖਾ ਦੇ ਮੈਨੂੰ ਮੇਰੇ ਵਰਗਾ, ਕੋਈ ਬਣਕੇ ਦਿਖਾ ਦੇ ਮੈਨੂੰ ਮੇਰੇ ਵਰਗਾ, ਬਣਕੇ ਦਿਖਾ ਦੇ ਕੋਈ ਮੇਰੇ ਵਰਗਾ, ਮੈਨੂੰ ਬਣਕੇ ਦਿਖਾ ਦੇ ਕੋਈ ਮੇਰੇ ਵਰਗਾ। ਮੈਨੂੰ ਸੁਣਦੇ ਆ ਮੁੰਡੇ ਜਿਹੜੇ ਉਮਰ 'ਚ ਘੱਟ, ਲੌਂਗੀਏ ਦੀ ਚੜ੍ਹਤ 'ਚ ਰੱਬ ਦਾ ਹੀ ਹੱਥੋਂ ਮੈਂ ਕਰਕੇ ਦਿਖਾਇਆ ਜੋ ਮੈਂ ਮੂੰਹੋਂ ਕੱਢੇ ਬੋਲ। ਅੱਜ ਦੀ ਡੇਟ 'ਚ ਮੇਰਾ ਕੋਈ ਨਹੀਂ ਤੋੜ, ਨਾਲੇ ਦੇਸੀ ਹਿਪ ਹਾਪ 'ਚ ਮੇਰਾ ਕੋਈ ਨਹੀਂ ਮੁਕਾਬਲਾ। ਕਰਦੇ ਕੰਪੇਅਰ ਲੋਕੀ ਮੈਨੂੰ ਟੂ ਪਾਕ ਨਾ, ਮੈਂ ਬਹੁਤ ਮਾੜੇ ਦੌਰ ਦੇਖੇ, ਆਪਣਿਆਂ 'ਚ ਚੋਰ ਦੇਖੇ, ਮੇਰੀ ਪਿੱਠ ਪਿੱਛੇ ਮੈਨੂੰ ਕਰਦੇ ਜਲੂਸ ਦੇਖੇ। ਮੈਨੂੰ ਸਾਲੇ ਕਹਿੰਦੇ ਸੀ ਕਮੇਡੀ ਕਲਾਕਾਰ, ਮੇਰਾ ਸ਼ੋਅ ਬੁੱਕ ਕਰੋ, ਤੁਹਾਡੀ ਇੰਨੀ ਨਹੀਂ ਔਕਾਤ ਕਿ ਕੋਈ ਮੰਗਦਾ ਮੈਂ ਕਈ ਲੱਖ। ਗਾਉਂਦਾ ਆ ਮੈਂ ਹਿਪ ਹਾਪ, ਪੰਜਾਬ ਵਿੱਚ ਰੈਪ ਵੱਜੇ, ਗੂੰਜ ਪੈਂਦੀ ਯੂਕੇ ਤੱਕ। ਕੋਈ ਬਣਕੇ ਦਿਖਾ ਦੇ ਮੈਨੂੰ ਮੇਰੇ ਵਰਗਾ, ਕੋਈ ਬਣਕੇ ਦਿਖਾ ਦੇ ਮੈਨੂੰ ਮੇਰੇ ਵਰਗਾ, ਬਣਕੇ ਦਿਖਾ ਦੇ ਕੋਈ ਮੇਰੇ ਵਰਗਾ, ਮੈਨੂੰ ਬਣਕੇ ਦਿਖਾ ਦੇ ਕੋਈ ਮੇਰੇ ਵਰਗਾ। ਮੈਨੂੰ ਸੁਣਦੇ ਆ ਮੁੰਡੇ ਜਿਹੜੇ ਉਮਰ 'ਚ ਘੱਟ, ਲੌਂਗੀਏ ਦੀ ਚੜ੍ਹਤ 'ਚ ਰੱਬ ਦਾ ਹੀ ਹੱਥੋਂ ਮੈਂ ਕਰਕੇ ਦਿਖਾਇਆ ਜੋ ਮੈਂ ਮੂੰਹੋਂ ਕੱਢੇ ਬੋਲ। ਅੱਜ ਦੀ ਡੇਟ 'ਚ ਮੇਰਾ ਕੋਈ ਨਹੀਂ ਤੋੜ, ਨਾਲੇ ਦੇਸੀ ਹਿਪ ਹਾਪ 'ਚ ਮੇਰਾ ਕੋਈ ਨਹੀਂ ਮੁਕਾਬਲਾ। ਕਰਦੇ ਕੰਪੇਅਰ ਲੋਕੀ ਮੈਨੂੰ ਟੂ ਪਾਕ ਨਾ, ਮੈਂ ਬਹੁਤ ਮਾੜੇ ਦੌਰ ਦੇਖੇ, ਆਪਣਿਆਂ 'ਚ ਚੋਰ ਦੇਖੇ, ਮੇਰੀ ਪਿੱਠ ਪਿੱਛੇ ਮੈਨੂੰ ਕਰਦੇ ਜਲੂਸ ਦੇਖੇ। ਮੈਨੂੰ ਸਾਲੇ ਕਹਿੰਦੇ ਸੀ ਕਮੇਡੀ ਕਲਾਕਾਰ, ਮੇਰਾ ਸ਼ੋਅ ਬੁੱਕ ਕਰੋ, ਤੁਹਾਡੀ ਇੰਨੀ ਨਹੀਂ ਔਕਾਤ ਕਿ ਕੋਈ ਮੰਗਦਾ ਮੈਂ ਕਈ ਲੱਖ। ਗਾਉਂਦਾ ਆ ਮੈਂ ਹਿਪ ਹਾਪ, ਪੰਜਾਬ ਵਿੱਚ ਰੈਪ ਵੱਜੇ, ਗੂੰਜ ਪੈਂਦੀ ਯੂਕੇ ਤੱਕ। ਤੂੰ ਕਹਿੰਦਾ ਤੂੰ ਉਦੋਂ ਮਾਂ ਦੀ ਪੰਘੂੜੇ ਵਿੱਚ ਪਿਆ ਸੀ ਜਦੋਂ ਮੇਰਾ ਬਾਹ ਦੇਗੀ ਲੋਹੇ ਨਾਲ ਪਿਆ ਸੀ, ਤੇ ਤੈਨੂੰ ਤੇਰੀ ਮਾਂ ਉਦੋਂ ਲੋਰੀਆਂ ਸੁਣਾਉਂਦੀ ਸੀ। ਮੇਰੇ ਘਰ ਲੈਟ ਨਹੀਂ ਸੀ, ਨੀਂਦ ਨਹੀਂ ਸੀ ਆਉਂਦੀ ਸੀ, ਮੈਂ ਕਿੰਨਿਆਂ ਹੀ ਬੱਚਿਆਂ ਦੇ ਕੋਲੋਂ ਮਾਰ ਖਾਧੀ। ਉੱਤੋਂ ਮੰਜੇ ਉੱਤੇ ਪਏ ਸੀ ਬਿਮਾਰ ਦਾਦਾ ਦਾਦੀ, ਕਿਸੇ ਤਰਸ ਨਹੀਂ ਕੀਤਾ, ਨਾ ਫ੍ਰੀ ਦਾਰੂ ਦਿੱਤਾ। ਉਹ ਮੇਰੀ ਅੱਖਾਂ ਸਾਹਮਣੇ ਮਰੇ, ਮੈਨੂੰ ਸਭ ਕੁਝ ਚੇਤਾ ਹਨਾ। ਲਵ you ਸਾਰਿਆਂ ਨੂੰ।